ਭਗਵੰਤ ਮਾਨ ਸਾਹਿਬ ਇਹ ਆਰਮੀ ਆਫੀਸਰ ਹੈ ਇਹ ਧਰਨੇ ਨਹੀਂ ਲਗਾਤੇ ਇਹ ਜਾਂ ਧਰਨ ਕੱਢ ਦਿੰਦੇ ਆ ਜਾਂ ਧਰਨ ਪਾ ਦਿੰਦੇ ਆ ਚੰਗੀ ਤਰ੍ਹਾਂ ਇਹ ਧਰਨੇ ਨਹੀਂ ਲਾਉਂਦੇ ਇਹਨਾਂ ਨੂੰ ਧਰਨੇ ਲਾਉਣ ਤੇ ਮਜਬੂਰ ਨਾ ਕਰੋ ਆਰਮੀ ਆਫੀਸਰ ਨੂੰ ਭਗਵੰਤ ਮਾਨ ਸਾਹਿਬ ਤੁਹਾਡੇ ਵਾਸਤੇ ਇੱਕ ਮੈਸੇਜ ਹੈ ਹਿੰਦੀ ਵਿੱਚ ਹੋਗਾ ਥੋੜਾ ਸਾ ਮੈਸੇਜ ਥੋੜਾ ਸਾ ਪੰਜਾਬੀ ਵਿੱਚ ਹੋਗਾ ਮੈਸੇਜ ਪੂਰੇ ਦੇਖੇ ਜ਼ਰੂਰ ਲੋਕ ਸੀਐਮ ਭਗਵੰਤ ਮਾਨ ਪੰਜਾਬ ਦੇ ਜੋ ਸੀਐਮ ਉਹਨਾਂ ਲਈ ਮੈਸੇਜ ਹੈ ਕਿ ਜੋ ਬਾਟ ਸਾਹਿਬ ਕਰਨਲ ਬਾਟ ਸਾਹਿਬ ਕੇ ਸਾਥ ਜੋ ਪੁਲਿਸ ਵਾਲੋ ਨੇ ਕੀਆ ਹੈ ਅਗਰ ਇਸ ਕਾਰਵਾਈ ਤੇ ਆਪਨੇ ਜਲਦੀ ਮਾਫੀ ਨਾ ਮੰਗੀ या वो कार्रवाई ना की तो आपको पता नहीं है शायद आपके लिए दो तीन किस्से सुना देता हूँ एक आध ही देता हूँ आपको पठानकोट में नॉर्मल दो आर्मी वालों को पकड़ के सब्जी वाली मार्केट वालों ने पिटाई कर दी थी तो अगले दिन जब वो चाबियां लेके दुकानें खोलने ले गए तो वहां दुकानें नहीं थी पैंतीस दुकानें खाई में गिरा दी गई थी पठानकोट का किस्सा है नाइनटी टू थ्री फोर यही इसके आसपास का किस्सा है मेरे मेरे पूरे याद नहीं प्रॉपर वो और वहां पे कांग्रेस की सरकार थी और सेंटर में कांग्रेस की सरकार थी लेकिन ये पीएम की भी नहीं सुनते सीएम की भी नहीं सुनते जब अपनी आईपी आ जाते हैं फौजी इंडियन आर्मी जब अपनी आई पी आते है ये राष्ट्रपति के अंडर आती है आपको ये बताऊं और आप करते तीन करोड़ लोगों की सुरक्षा की बात पंजाब के ये डेढ़ सौ करोड़ लोगों का मुल्क संभालती है आर्मी इसलिए हमें फकर है अपनी सिख रेजिमेंट पे राजपुताना रेजिमेंट पे झांसी डिवीजन पे सारी डिवीजनों पे हमें फकर है हमें पूरी इंडियन आर्मी फकर है لیکن اپ اپنی پولیس کو ان کی اوقات دکھائیں جو 650 50 2200 روپے چوک میں کھڑے ہو کے گراہی لیتے ہیں وہ جوڑے 10 دا 20 2 50 50 روپے منگنے والے انہاں دی اتنی اوقات نہیں ہے انہاں نوں دسو اے گل ایس ایس پی صاحب پولیس والے نوں بھی دسو کہ اپ کے مہینے ہفتے بندے ہوتے ہیں ایس ایس پی صاحب جواریوں سے سٹے باجوں سے ڈرگ والوں سے ایس ایس پی صاحب ڈی جی پی سب کے پہ ہفتے مہینے بندے ہوتے ہیں اپ کے پولیس والوں کے فوجیوں کے ہفتے مہینے نہیں بندے ہوتے ان کا سال بندا ہوتا ہے घर आने के लिए एक महीने की छुट्टी आते हैं ये ये फौजी अफसर हैं जो और हमारे लिए रिस्पेक्ट है और सबसे बड़ी बात उस फौजी अफसर की उनकी जो पगड़ी को हट डाला है अगर किसी और ने डाला होता तो आज तक आग लगा देनी थी उन लोगों ने लेकिन पंजाब पुलिस वाले भी पगड़ी बांधते और पगड़ी को हट डाला क्यों उनकी पगड़ी को क्यों हाथ डाला कोई नहीं बोलता मैं बोलता हूं पंजाब के सारे लोगों को सड़कों पर उतरना चाहिए उन फौजी वो फौजी किसके लिए लड़ते हैं हमारे लिए लड़ते हैं हमारे लिए अपनी जान जोखिम में डालते हैं उनको क्या बैठे घर पे बैठे रहे ਛੋੜ ਕੇ ਆ ਜਾ ਨੌਕਰੀ ਇਹ ਕਰਨਲ ਬਾਦ ਸਾਹਿਬ ਗਰੀਬ ਆਦਮੀ ਨਹੀਂ ਹੋਣਗੇ। ਬੁੱਝ ਕੇ ਦੇਖ ਲੈ ਇੱਕ ਵਾਰ ਕਨਫਰਮ ਕਰ ਦੇ ਪਹਿਲੇ ਇਨਕੇ ਬਾਰੇ ਮੈਂ। ਇਸ ਲਈ ਮਾਨ ਸਾਹਿਬ ਥੋੜਾ ਅਕਲ ਕੋ ਹੱਥ ਮਾਰੋ ਇਹ ਡਰਾਮਾ ਸਟੇਜ ਡਰਾਮਾ ਨਹੀਂ ਹੈ ਇਹ ਭੰਡਬਾਜੀ ਨਹੀਂ ਹੁੰਦੀ ਹੁਣ ਤੁਸੀਂ ਸੀਐਮਓ ਮਾਨ ਸਾਹਿਬ ਕੱਲ ਨੂੰ ਤੁਸੀਂ ਜੇ ਸੀਐਮ ਦੇ ਅਹੁਦੇ ਤੋਂ ਹਟ ਕੇ ਦੁਬਾਰਾ ਤੁਸੀਂ ਆਮ ਆਦਮੀ ਬਣ ਕੇ ਆਮ ਰੋਡ ਤੇ ਤੇ ਤੁਹਾਡੇ ਨਾਲ ਐਵੇਂ ਦੀ ਖਿੱਚ ਧੂ ਕੀਤੀ ਕਿਸੇ ਨੇ ਤੁਹਾਡੀ ਪਾਗ ਨੂੰ ਕਿਸੇ ਨੇ ਹੱਥ ਵਾਹ ਤੁਹਾਡੇ ਤੇ ਕੀ ਬੀਤੂਗੀ ਉਦੋਂ ਤੁਸੀਂ ਉਤਰੋ ਕੇ ਸੜਕ ਤੇ ਮਾਫੀ ਮੰਗੋਗੇ ਤੁਹਾਡੀਆਂ ਕੀਸੀਆਂ ਕਰਾ ਦੇਣੀ ਹੈ ਇਹਨਾਂ ਨੇ ਤੁਹਾਨੂੰ ਭਲੇਖਾ ਵਾ ਮੈਂ ਤੁਹਾਨੂੰ ਫਿਰ ਕਹਿੰਦਾ ਮੈਂ ਹੱਥ ਜੋੜ ਕੇ ਰਿਕੁਐਸਟ ਹੈ ਆ ਮਾਨ ਸਾਹਿਬ ਸੀਐਮ ਸਾਹਿਬ ਅਕਨੂੰ ਹੱਥ ਮਾਰੋ ਇਹ ਕਿਸਾਨ ਨਹੀਂ ਹੈਗੇ ਬਲਡੋਜ਼ਰ ਚਲਾਤਾ ਤੇ ਆਗੇ ਘਰ ਦੂਜੇ ਚਲਾਤਾ ਤੇ ਆਗੇ ਘਰ ਇਹ ਡਰੱਗ ਹੈ ਕਿਸੇ ਡਰੱਗੀ ਦਾ ਘਰ ਨਹੀਂ ਆ ਕਿ ਬਲਡੋਜ਼ਰ ਚ ਚਲਾ ਦੋਗੇ ਤੁਸੀਂ ਇਹ ਆਰਮੀ ਆਫੀਸਰ ਆ ਯਾਦ ਰੱਖਿਓ ਫਿਰ ਕਹਿੰਦਾ ਮੈਂ ਮੈਂ ਅਗਾਹ ਕਰਦਾ ਮੈਂ ਅਲਰਟ ਕਰਦਾ ਮੈਂ ਤੁਹਾਨੂੰ ਤੁਹਾਨੂੰ ਭਲੇਖਾ ਵਾ ਆਰਮੀ ਵਾਲਿਆਂ ਨੇ ਬੜੇ ਬੜੇ ਦੇ ਭਲੇਖੇ ਕੱਢੇ ਹੋਏ ਆ ਜਿੰਨੇ ਹੀ ਕੱਢੇ ਤੇ ਇਹਨਾਂ ਦੇ ਕਿਸੇ ਸੁਣ ਲੋ ਲੋਕਾਂ ਕੋਲ ਔਰ ਮੈਂ ਆਮ ਪੰਜਾਬ ਦੇ ਲੋਕਾਂ ਨੂੰ ਔਰ ਪ੍ਰੈਸ ਰਿਪੋਰਟਰਾਂ ਨੂੰ ਹਰ ਪੱਤਰਕਾਰ ਨੂੰ ਕਹਿੰਦਾ ਵਾ ਤੁਸੀਂ ਜਿੰਨਾ ਮਰਜ਼ੀ ਟੁਕੜਬਾਜੀ ਕਰ ਲੋ ਟੁਕੜਬੋਚ ਬਣ ਜਾਓ ਭਗਵੰਤ ਮਾਨ ਦੇ ਕੋਈ ਫਰਕ ਨਹੀਂ ਪੈਂਦਾ ਲੇਕਿਨ ਅੱਜ ਦੇ ਦਿਨ ਤੁਹਾਨੂੰ ਉੱਠਣਾ ਚਾਹੀਦਾ ਬਿਕੋਜ਼ ਇਹ ਦੇਸ਼ ਦੀ ਗੱਲ ਹੈ ਦੇਸ਼ ਦਾ ਸਰਮਾਇਆ ਹੁੰਦੇ ਫੌਜੀ ਇੱਕ ਇੱਕ ਫੌਜੀ ਦੇਸ਼ ਵਾਸਤੇ ਜਾਨ ਲਟਾਉਂਦਾ ਵਾ ਔਰ ਉਸ ਫੌਜੀ ਨਾਲ ਐਵੇਂ ਦੀ ਕੋਈ ਵੀ ਹਰਕਤ ਹੋਵੇ ਅਸੀਂ ਬਰਦਾਸ਼ਤ ਨਹੀਂ ਕਰਨਾ ਚਾਹੀਦਾ ਸਾਨੂੰ ਸਾਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦੀ ਇਹ ਗੱਲ ਭਗਵੰਤ ਮਾਨ ਸਾਹਿਬ ਤੂੰ ਵੀ ਰਿਸਪੈਕਟਫੁਲੀ ਜਾਂ ਤੇ ਮਾਫੀ ਮੰਗੋ ਉਹਨਾਂ ਕੋ ਉਹਨਾਂ ਦੀ ਐਫ ਆਈ ਆਰ ਦਰਜ ਕਰਵਾਓ ਔਰ ਉਹਨਾਂ ਫੁੱਲ ਸੋਲੇ ਦੇ ਕਾਰਵਾਈ ਤੁਸੀਂ ਸਸਪੈਂਡ ਕਰਕੇ ਜਾਣ ਨਾ ਛਡਾ ਲਓ ਕਿਸੇ ਮਾਫੀ ਮੰਗਣ ਬਕਾਇਦਾ ਔਰ ਉਹਨਾਂ ਨੂੰ ਤਾਜ਼ ਜ਼ਿੰਦਗੀ ਵਾਸਤੇ ਨੌਕਰੀ ਤੋਂ ਕੱਢਣਾ ਚਾਹੀਦਾ ਜਿਨ੍ਹਾਂ ਨੇ ਫੌਜੀ ਅਫਸਰ ਨਾਲ ਇਨੀ ਬਦਸਲੂਕੀ ਕੀਤੀ ਆ ਔਰ ਜਿਹੜੇ ਵੀ ਲੋਕ ਇਸ ਵਿੱਚ ਸ਼ਾਮਲ ਆ ਉਹਨਾਂ ਦੇ ਕਾਰਵਾਈ ਕਰੋ ਐਫ ਆਈ ਆਰ ਦਰਜ ਕੀਤੀ ਜਾਵੇ ਅਗਰ ਨਹੀਂ ਕਰੋਗੇ ਤਾਂ ਯਾਦ ਰੱਖੋ ਬੜਾ ਪਛਤਾਉਣਾ ਪੈਣਾ ਤੁਹਾਨੂੰ ਭੁਲੇਖਾ ਕੱਢ ਦੇਣਾ ਇਹ ਧਰਨੇ ਨਹੀਂ ਲਾਉਂਦੇ ਫੌਜੀ ਧਰਨੇ ਨਹੀਂ ਲਾਉਂਦੇ ਹੁੰਦੇ ਇਹ ਅਸੀਂ ਧਰਨ ਪਾਉਂਦੇ ਵੀ ਧਰਨ ਨਿਕਲਦੀ ਨਹੀਂ ਮੁੜ ਕੇ ਕਿਸੇ ਹਕੀਮ ਕੋਲ ਵੀ ਇਸ ਕਰਕੇ ਫੌਜੀਏ ਨੇ ਧਰਨਾ ਨਹੀਂ ਲਾਉਣਾ ਯਾਦ ਰੱਖੋ ਮ ਇਹ ਬਲਡੋਜ਼ਰ ਤੁਸੀਂ ਤੇ ਥੋੜੇ ਇੱਕ ਦੋ ਚਲਾਉਂਦੇ ਇਹਨਾਂ ਨੇ 1.5 150 ਬਲਡੋਜ਼ਰ ਲੈ ਕੇ ਆਏ ਨਾ ਵਾ ਥਾਣੇ ਮਲੀਆਂ ਮੇਡ ਕਰ ਦਿੰਦੇ ਆ ਇਹ ਫੌਜੀ ਉਹ ਆ ਅੱਜ ਆਪਣੀ ਆਈ ਤੇ ਆ ਜਣ ਭਲੇਖੇ ਕੱਢੋ ਆਪਣੇ ਦਿਮਾਗ ਚੋਂ ਮਾਨ ਸਾਹਿਬ ਤੁਸੀਂ ਰਿਸਪੈਕਟਫੁਲੀ ਕਹਿੰਦਾ ਤੁਹਾਨੂੰ ਬੜੀ ਇੱਜ਼ਤ ਨਾਲ ਇਹਨੂੰ ਜ਼ਲਾਲਤ ਨਾ ਸਮਝੋ ਇਹਨੂੰ ਇੱਕ ਇੱਕ ਕਲਾਸ ਸਮਝੋ ਇੱਕ ਟੀਚਿੰਗ ਸਮਝੋ ਕਿਸੇ ਆਮ ਬੰਦੇ ਵਲੋਂ ਤੁਸੀਂ ਆਮ ਆਦੀ ਪਾਰਟੀ ਦੇ ਹੈਗੇ ਲੇਕਿਨ ਆਮ ਆਦਮੀ ਨੂੰ ਤੁਹਾਨੂੰ ਕੋਈ ਨਹੀਂ ਪਤਾ ਅਜੇ ਤੱਕ ਪੰਜਾਬ 'ਚ ਲੱਗਾ ਆਉਣ ਵਾਲੇ ਟਾਈਮ 'ਚ ਦੱਸਣਗੇ ਲੋਕ ਤੁਹਾਨੂੰ ਪੰਜਾਬ ਦੇ ਥੈਂਕ ਯੂ